ਅਦਾਕਾਰਾ Mamta Kulkarni ਹੈ ਨਾ, ਉਹ ਉਹਨਾਂ ਦਾ ਵੀ ਕਦੀ ਬਣ ਗਏ ਅਤੇ ਕਦੀ ਢਹਿ ਗਏ। ਹੁਣ ਕਹਿੰਦੇ ਫੇਰ ਉਹ ਜਿਹੜਾ Kinnar Akhara ਉਹਦੇ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ। ਕੀ ਕਹਾਣੀ ਹੈ ਇਹ, ਥੋੜ੍ਹਾ ਜਿਹਾ ਦੱਸਿਓ Kinnar ਅਖਾੜੇ ਬਾਰੇ ਵੀ ਅਤੇ Mamta Kulkarni ਬਾਰੇ ਵੀ ਗੱਲਬਾਤ ਕਰਿਓ ਥੋੜ੍ਹੀ ਜਿਹੀ।
ਦੇਖੋ, Mamta Kulkarni ਇਹ ਇੱਕ ਨਾ ਆਈਟਮ Song ਸੀਗਾ ਸੰਨੀ ਦਿਓਲ ਦੀ, ਪਤਾ ਨਹੀਂ ਕਿਹੜੀ ਫਿਲਮ 'ਚ, ਰਾਤੋਂ ਰਾਤ ਸਟਾਰ ਬਣ ਗਈ ਸੀ।
ਜੀ।
ਠੀਕ ਹੈ ਜੀ।
ਹੂੰ।
ਤਾਂ ਬਈ ਹੁਣ ਦੇਖੋ ਸੰਨੀ ਦਿਓਲ ਕਿੰਨੀ ਦੂਰ ਤੱਕ ਗਏ, ਐਮਪੀ ਵੀ ਬਣ ਗਏ
ਹੂੰ। ਆਹੋ, ਮੁੜ ਕੇ ਆਇਆ ਵੀ ਨਹੀਂ।
ਤੇ ਗੁਰਦਾਸਪੁਰੀਆਂ ਦੇ ਦੰਦ ਵੀ ਖੱਟੇ ਕਰ ਗਏ।
ਜੀ।
ਤੇ ਇਹ ਵੀ ਬੀਬੀ ਜਿਹੜੀ ਸੀਗੀ ਨਾ, ਇਹਨੂੰ ਕਈ ਸਾਲ ਬਾਹਰ ਰਹਿਣਾ ਪਿਆ। ਇਹ ਇੱਕ ਡਰੱਗ ਵਾਲੇ ਮਾਮਲੇ 'ਚ ਵੀ ਫਸ ਗਈ ਸੀ, ਹਾਲਾਂਕਿ ਬਾਅਦ 'ਚ ਇਹਨੂੰ ਕਲੀਨ ਚਿੱਟ ਮਿਲ ਗਈ ਸੀ।
ਹੂੰ। ਜੀ।
ਠੀਕ ਹੈ ਨਾ ਜੀ।
ਹੂੰ ਹੂੰ।
ਤੋ ਮਤਲਬ ਇਹ ਇਸ ਤਰ੍ਹਾਂ ਦੀ Mamta Kulkarni ਦੀ ਕੋਈ ਇਹ ਨਹੀਂ ਹੈਗਾ ਕਿ ਅੱਜ ਦੀ ਜਰਨੀ ਹੈ, ਬਹੁਤ ਪੁਰਾਣੀ ਐਕਟਰਸ ਸੀਗੀ ਕਿਸੇ ਸਮੇਂ, ਮਤਲਬ ਕਿ ਸਟਾਰ ਐਕਟਰਸ ਬਣ ਗਈ ਸੀ।
ਜੀ।
ਉਹ ਆਈਟਮ Song ਹੁਣ ਮੈਨੂੰ ਯਾਦ ਨਹੀਂ ਹੈ, ਬਹੁਤ ਹਿੱਟ ਹੋਇਆ ਸੀਗਾ ਉਸ, ਬਹੁਤ ਹਿੱਟ ਹੋਇਆ ਸੀਗਾ।
ਹੂੰ। ਜੀ।
ਘਾਤਕ ਮੂਵੀ, ਉਹ ਦੇਖੋ ਕਮੈਂਟ ਆ ਗਿਆ।
ਘਾਤਕ ਮੂਵੀ, ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਾਹਿਬ ਉਸ ਤੋਂ ਬਾਅਦ ਚਲੋ ਇਹਦੀ ਜ਼ਿੰਦਗੀ ਥੋੜੀ ਬਹੁਤੀ ਨਾਰਮਲ ਹੋਈ, ਤਾਂ ਹੁਣ ਇਹਨੇ ਫਿਰ ਇਹ ਦੀਕਸ਼ਾ ਲੈ ਲਈ ਤਾਂ ਇਹਨੂੰ ਬਣਾ ਦਿੱਤਾ Mahamandaleshwar ਕਿੰਨਰ ਅਖਾੜੇ ਦਾ।
ਹੂੰ। ਜੀ।
Mahamandaleshwar ਸਰ ਸਨਾਤਨ ਦੇ ਵਿੱਚ ਬਹੁਤ ਅਹਿਮ ਤੇ ਬਹੁਤ ਵੱਡੀ ਪਦਵੀ ਹੈ।
ਜੀ।
ਇਹ ਅੱਗੇ ਵੀ ਵਿਵਾਦ ਹੁੰਦੇ ਰਹੇ ਆ। ਤੁਹਾਨੂੰ ਮੈਂ ਅੱਗੇ ਇੱਕ ਦਿਨ ਗੱਲ ਦੱਸੀ ਸੀਗੀ,
ਹੂੰ।
ਸ਼ਾਇਦ ਤੁਹਾਨੂੰ ਯਾਦ ਵੀ ਹੋਣਾ, ਕਿ ਇੱਕ ਇੱਥੇ ਫਗਵਾੜੇ ਦੀ ਹੁੰਦੀ ਸੀਗੀ ਬੱਬੋ ਰਾਧੇ ਮਾਂ, ਉਹ ਦਿਲ ਜਿਹਾ ਚੱਕੀ ਫਿਰਦੀ ਹੁੰਦੀ ਸੀ।
ਹੂੰ। ਜੀ, ਰਾਧੇ ਮਾਂ, ਬਿਲਕੁਲ।
ਉਹ ਮਤਲਬ ਕਿ ਉਹਦੇ ਵੀ ਕਈ ਚੱਕਰ ਸੀਗੇ ਵੀ ਉਹ ਸਾਰੇ ਜਾਂਦੇ ਹੁੰਦੇ ਸੀ ਸਿੱਧੂ ਸਾਧੂ ਹੋਰੀ ਉਹਦੇ ਦਰਬਾਰ 'ਚ ਬੜੀ ਚੜ੍ਹਾਈ ਰਹੀ ਆ।
ਹੂੰ ਹੂੰ ਹੂੰ। ਜੀ ਜੀ। ਹੂੰ। ਚੜਾਈ ਰਹੀ ਹੈ, ਬਿਲਕੁਲ।
ਇੱਕ ਵਾਰੀ ਉਹਨੂੰ ਵੀ Mahamandaleshwar ਬਣਾ ਦਿੱਤਾ ਗਿਆ ਸੀ।
ਅੱਛਾ।
ਹਾਂਜੀ, ਉਦੋਂ ਰੌਲਾ ਪਿਆ, ਬੜੀ ਵੱਡੀ ਕੰਟਰੋਵਰਸੀ ਹੋ ਗਈ ਸੀ।
ਹੂੰ। ਹੂੰ।
ਇਹ ਵੀ ਕੰਟਰੋਵਰਸੀ ਖਾਸੀ ਵੱਡੀ ਹੋਈ ਆ।
ਜੀ।
ਇਹ ਵੀ ਦੋਸ਼ ਲੱਗਾ ਕਿ ਇਹਨੇ ਕਰੋੜ ਕੇ ਦੋ ਕਰੋੜ ਰੁਪਈਆ ਦਿੱਤਾ, ਹਾਲਾਂਕਿ ਮਮਤਾ ਨੇ ਕਿਹਾ ਕਿ ਮੇਰੇ ਕੋਲ ਪੈਸਾ ਹੈ ਹੀ ਨਹੀਂ ਸੀ, ਕੋਈ ਦੀਕਸ਼ਾ ਵੇਲੇ ਕੋਈ ਲੱਖ ਦੋ ਲੱਖ ਰੁਪਈਆ ਦੇਣਾ ਸੀਗਾ ਤਾਂ ਉਹ ਮੇਰੇ ਕੋਲ ਉਹ ਵੀ ਨਹੀਂ ਸੀਗਾ।
ਹੂੰ। ਜੀ।
ਤਾਂ ਉਹ ਵੀ ਕੋਈ ਹੋਰ ਮਤਲਬ ਕਿ ਸੀਗਾ
ਹੂੰ ਹੂੰ।
ਧਾਰਮਿਕ ਨੇਤਾ, ਆਗੂ ਕਹਿ ਲਓ ਸੌਰੀ, ਕਿ ਉਹ ਉਹ ਉਹਨੇ ਦਿੱਤੇ।
ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਵਿਵਾਦ ਹੋ ਨਿਬੜਿਆ। ਤੇ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੋਇਆ ਕਿ ਭਈ ਕਿੰਨਰ ਅਖਾੜੇ ਦੇ ਵਿੱਚ Mamta Kulkarni Mahamandaleshwar, ਜਿਹਦਾ ਨਾਂ ਹੀ Kinnar Akhara ਹੈ, ਕਿ ਉਹ ਜਾਇਜ਼ ਹੈ ਕਿ ਸਹੀ ਹੈ?
ਹੂੰ ਹੂੰ। ਹੂੰ। ਜੀ।
ਤਾਂ ਇਹ ਫਿਰ ਵਿਵਾਦ ਵੱਧਦਾ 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 ਇੱਥੋਂ ਤੱਕ ਪਹੁੰਚਿਆ ਕਿ ਹੁਣ Mamta Kulkarni ਜਿਹੜੀ ਹੈ Mahamandaleshwar ਦੀ ਪਦਵੀ ਤੋਂ ਪਾਸੇ ਹਟਾ ਦਿੱਤੀ ਗਈ।
ਕਾਫੀ ਵਿਵਾਦ ਪਿਆ ਸੀ, ਕਾਫੀ। ਹੂੰ ਹੂੰ ਹੂੰ। ਪੈਸਿਆਂ ਪੂਸਿਆਂ ਦਾ ਵੀ ਉਹਨਾਂ ਨੇ ਕਿਹਾ ਵੀ ਦੋ ਕੁ ਲੱਖ ਰੁਪਇਆ ਸ਼ਾਇਦ ਜਿਹੜਾ ਉਹਨੇ ਦਿੱਤਾ ਸੀਗਾ।
ਹਾਂ ਹਾਂਜੀ ਹਾਂ, ਮੈਂ ਦੱਸਿਆ ਨਾ ਲੱਖ ਦੋ ਲੱਖ ਰੁਪਏ ਨੂੰ ਕਿਹਾ ਕਿ ਬਈ ਉਹ ਵੀ ਕਿਸੇ ਨੇ ਦਿੱਤਾ ਉਹਨਾਂ ਦੀ ਥਾਂ ਤੇ।
ਜੀ। ਹੂੰ। ਜੀ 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 ਮਿੱਤਰ ਕਹਿ ਰਹੇ ਨੇ ਯਾਦਵਿੰਦਰ ਢਿੱਲੋਂ ਜੀ, ਕਹਿੰਦੇ Mamta Kulkarni ਤਾਂ ਪੁਰਾ- ਕਾਫੀ ਪੁਰਾਣੀ ਹੈ, ਘਾਤਕ ਫਿਲਮ ਦੇ ਨਾਮ ਕਾਫੀ ਮਿੱਤਰ ਦੱਸ ਰਹੇ ਨੇ। ਬਰਸਾਤ ਮੇ ਸੁਰਜੀਤ ਸਿੰਘ ਜੀ ਕਹਿ ਰਹੇ ਨੇ, ਖੈਰ ਹੁਣ ਤਾਂ ਕਈ ਸਾਰੇ ਨਾਮ ਆ ਜਾਣੇ ਆ।
ਹਾਂਜੀ, ਕੋਈ ਜਾਏ ਤਾਂ ਲੈ ਆਏ। ਹਾਂ ਗਾਣਾ।
ਹੂੰ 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 ਜੀ। ਪੀਬੀ ਇਕੱਤੀ ਜੀ, ਇਸ ਬਾਰੇ ਆਪਾਂ ਗੱਲਬਾਤ ਕਰ ਚੁੱਕੇ ਹਾਂ ਜੀ, ਆਲਰੇਡੀ ਗੱਲਬਾਤ ਹੋ ਚੁੱਕੀ ਹੈ। ਇੱਕ ਮਿੱਤਰ ਦੱਸ ਰਹੇ ਸੀਗੇ ਕਿ ਕੀਨੀਆ ਦੇ ਵਿੱਚ ਉਹ ਵਿਵਾਦ ਪਿਆ ਸੀ ਜਿਹੜਾ ਤੁਸੀਂ ਕਹਿ ਰਹੇ ਹੋ।
ਹਾਂਜੀ, ਕਾਫੀ ਵੱਡਾ ਵਿਵਾਦ ਸੀਗਾ ਸਭ।
ਜੀ।
ਉਹ ਖਬਰਾਂ ਖਬਰਾਂ ਫਿਰ ਯਾਦ ਰਹਿ ਜਾਂਦੀਆਂ ਨੇ ਸੁਖਮਨ ਸਾਹਿਬ ਥੋੜੀਆਂ ਬਹੁਤ।
ਹੂੰ ਹੂੰ ਹੂੰ। ਜੀ ਜੀ ਜੀ।